ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਜ ਐਲਾਨੇ ਗਏ 10ਵੀਂ ਕਲਾਸ ਦੇ ਨਤੀਜੇ ਵਿੱਚ ਕੁੜੀਆਂ ਦਾ ਦਬਦਬਾ ਰਿਹਾ ਹੈ। 2,81,098 ਵਿਦਿਆਰਥੀਆਂ ਨੇ ਪਿਛਲੇ ਮਹੀਨੇ ਹੋਈ ਪ੍ਰੀਖਿਆ ਵਿੱਚ ਹਿੱਸਾ ਲਿਆ ਸੀ, ਜਿਨ੍ਹਾਂ ਵਿੱਚੋਂ 2,73,348 ਵਿਦਿਆਰਥੀ ਪਾਸ ਹੋਏ ਨੇ। ਕੁੱਲ ਮਿਲਾ ਕੇ ਪਾਸ ਫੀਸਦ 97.24% ਰਹੀ ਹੈ। ਕੁੜੀਆਂ ਦੀ ਪਾਸ ਪ੍ਰਤੀਸ਼ਤ 98.46% ਤੇ ਲੜਕਿਆਂ ਦੀ 96.73% ਰਹੀ। ਇਸ ਸਾਲ 1,32,642 ਕੁੜੀਆਂ ਨੇ ਪ੍ਰੀਖਿਆ ਦਿੱਤੀ, ਜਿਨ੍ਹਾਂ ਵਿੱਚੋਂ 1,30,132 ਪਾਸ ਹੋਈਆਂ। ਅੰਮ੍ਰਿਤਸਰ ਜ਼ਿਲ੍ਹਾ 99.24% ਪਾਸ ਪ੍ਰਤੀਸ਼ਤਤਾ ਨਾਲ ਸੂਬੇ ਵਿੱਚ ਪਹਿਲੇ ਨੰਬਰ ਤੇ ਰਿਹਾ। 99.22% ਨਾਲ ਪਠਾਨਕੋਟ ਦੂਜੇ ਤੇ 99.13% ਨਾਲ ਤਰਨਤਾਰਨ ਤੀਜੇ ਨੰਬਰ ਤੇ ਰਿਹਾ। ਓਪਨ ਸਕੂਲ ਵਰਗ ਵਿੱਚ 10,825 ਵਿਦਿਆਰਥੀਆਂ ਨੇ ਪ੍ਰੀਖਿਆ ਦਿੱਤੀ, ਜਿਨ੍ਹਾਂ ਵਿੱਚੋਂ 7665 ਪਾਸ ਹੋਏ ਨੇ। ਪਹਿਲੀਆਂ ਤਿੰਨ ਪੋਜੀਸ਼ਨਾਂ ਕੁੜੀਆਂ ਦੇ ਨਾਮ ਰਹੀਆਂ। ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ ਲੁਧਿਆਣਾ ਦੀ ਅਦਿਤੀ ਨੇ 100% ਅੰਕ ਹਾਸਲ ਕਰਕੇ ਸੂਬੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ। ਇਸੇ ਸਕੂਲ ਦੀ ਅਲੀਸ਼ਾ ਸ਼ਰਮਾ 650 ਵਿੱਚੋਂ 645 ਅੰਕ ਹਾਸਲ ਕਰਕੇ ਦੂਜੇ ਨੰਬਰ ਤੇ ਰਹੀ। ਬਾਬਾ ਬਕਾਲਾ ਤਹਿਸੀਲ ਦੇ ਅੰਬਰ ਪਬਲਿਕ ਸਕੂਲ ਨਵਾਂ ਥਨੇਲ ਦੀ ਕਰਮਨਪ੍ਰੀਤ ਕੌਰ 650 ਵਿੱਚੋਂ 645 ਅੰਕ ਹਾਸਲ ਕਰਕੇ ਸੂਬੇ ਵਿੱਚ ਤੀਜੇ ਸਥਾਨ ਤੇ ਰਹੀ। ਵਿਦਿਆਰਥੀ ਆਪਣਾ ਨਤੀਜਾ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਵੈਬਸਾਈਟ pseb.ac.in ਤੇ ਦੇਖ ਸਕਦੇ ਨੇ। ਇਹ ਨਤੀਜਾ examresults.com ਉੱਪਰ ਵੀ ਉਪਲਬਧ ਹੈ। ਵਿਦਿਆਰਥੀ ਇਹ ਨਤੀਜਾ indiaresults.com ਉੱਪਰ ਵੀ ਦੇਖ ਸਕਦੇ ਨੇ। ਇਸ ਸੰਬੰਧੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰੇਮ ਕੁਮਾਰ ਨੇ ਹੋਰ ਜਾਣਕਾਰੀ ਦਿੱਤੀ।
ਤੇ ਬੱਚਿਆਂ ਨੇ ਬਾਜ਼ੀ ਮਾਰਨ ਵਾਲੀ ਗੱਲ, ਬੱਚੀਆਂ ਨੇ ਇਸ ਵਾਰ ਜਿਹੜੇ ਹੈਗੇ ਆ ਵੱਧ ਅੰਕ ਪ੍ਰਾਪਤ ਕਰਕੇ ਜਿਹੜਾ ਹੈਗਾ ਉਹ 98.11% ਉਹਨਾਂ ਦਾ ਰਿਜ਼ਲਟ ਆਇਆ ਹੈ ਤੇ ਬੱਚਿਆਂ ਦਾ, ਲੜਕਿਆਂ ਦਾ 96.47 ਆ। ਸੋ ਇਸ ਵਾਰ ਜਿਹੜੀ ਹੈਗੀ ਆ ਸਾਡੀ ਬੱਚੀਆਂ ਹੀ ਜਿਹੜੀਆਂ ਹਨ ਉਹ ਮੈਰਿਟ ਦੇ ਵਿੱਚ ਤਿੰਨੋਂ ਆਈਆਂ ਆ। ਪਹਿਲੀ, ਦੂਜੀ, ਤੀਜੀ ਜਿਹੜੀ ਪੋਜੀਸ਼ਨ ਹੈਗੀ ਆ ਉਹਨਾਂ ਨੇ ਹਾਸਲ ਕੀਤੀ। 316 ਬੱਚੇ ਮੈਰਿਟ ਦੇ ਵਿੱਚ ਆਏ ਆ ਔਰ ਇਹਨਾਂ ਮੈਰਿਟ ਦੇ ਵਿੱਚੋਂ ਚਾਰ ਬੱਚੇ ਜਿਹੜੇ ਹੈਗੇ ਆ ਸਪੋਰਟਸ ਦੇ ਜਿਹੜੇ ਹੈਗੇ ਆ ਉਹ ਵੀ ਮੈਰਿਟ 'ਚ ਆਏ ਹੈਗੇ ਆ।